ਓ ਵਾਹ ਬਈ ਵਾਹ! ਕਿਤੇ ਤਾਂ ਬਾਈ ਜੀ ਕਣਕ ਵੱਢ ਕੇ ਝੋਨਾ ਲੱਗੀ ਜਾਂਦਾ ਤੇ ਕਿਤੇ ਹਜੇ ਕਣਕ ਹੀ ਖੜੀ ਆ। ਇਹ ਆ ਬਾਈ ਜੀ ਕੈਨੇਡਾ ਦੇ ਖੇਤ ਤੇ ਕੈਨੇਡਾ ਦੀ ਕਣਕ। ਅੱਜ ਆ ਜੀ ਸੱਤ ਕੇ ਅੱਠ ਜੁਲਾਈ ਆ। ਆਹ ਦੇਖ ਲਓ ਬਾਈ ਜੀ, ਏਡੇ ਏਡੇ ਦੇ ਛਿੱਟੇ ਆ। ਫੇਰ ਨਾ ਕਹੋ ਜੇ ਕਣਕ ਨਹੀਂ ਦਿਖਾਈ ਹੈ ਨਾ। ਆਹ ਦੇਖ ਲਓ ਬਾਈ, ਬੱਕਲੀਆਂ ਹੀ ਆ ਤੇ ਕੰਮ ਨੇੜੇ ਹੀ ਆ, ਬਸ ਵੱਢਣ ਵਾਲਾ ਹੀ ਆ। ਤੇ ਇੱਥੋਂ ਦੇਖੋ ਐਨ ਲਾਈਨ ਵਾਰ ਖੜੀ ਜਾਵਾਂ। ਤੇ ਤੁਹਾਨੂੰ ਹੋਰ ਗੱਲ ਦੱਸ ਦਈਏ ਨਾ ਮੇਨ ਬਾਈ, ਆਹ ਦੇਖ ਲਓ ਬਾਈ ਕਿੰਨਾ ਰਾਹ ਜਿਹੜਾ ਸੜਕ ਤੋਂ ਛੱਡਿਆ ਹੋਇਆ ਇਹਨਾਂ ਨੇ। ਮੈਨੂੰ ਲੱਗਦਾ ਵੀ ਪੱਚੀ ਤੀਹ ਫੁੱਟ ਥਾਂ ਹੋਊਗਾ, ਜ਼ਿਆਦਾ ਹੀ ਹੋਊਗਾ ਬਈ ਇੰਨਾ ਜਿਹੜਾ ਥਾਂ ਸੜਕ ਤੋਂ ਛੱਡਿਆ ਹੋਇਆ ਇਹਨਾਂ ਨੇ। ਦੇਖ ਲਓ, ਇੱਥੇ ਰੂਲ ਆ ਬਾਈ ਜੀ, ਇੰਨੀ ਦੂਰ ਹਟ ਕੇ ਆਪਾਂ ਜਿਹੜੀ ਆਪਦੀ ਫਸਲ ਬੀਜ ਸਕਦੇ ਆ। ਤੇ ਆਹ ਦੇਖ ਲਓ ਬਈ ਕਣਕ, ਮੈਨੂੰ ਲੱਗਦਾ ਬਾਹਲਾ ਨਹੀਂ ਝਾੜ ਹੁੰਦਾ ਹੋਣਾ, ਕਿਉਂਕਿ ਛਿੱਟਾ ਏਡਾ ਬਾਹਲਾ ਵੱਡਾ ਨਹੀਂ, ਛੋਟਾ ਜਿਹਾ ਹੀ ਆ। ਤੇ ਉਹ ਦੇਖ ਲਓ ਅਗਲੇ ਪਾਸੇ ਕਣਕ ਦੀਂਹਦੀ ਨਹੀਂ, ਕਿਉਂਕਿ ਨਾ ਕੋਈ ਵੱਟ ਨਾ ਬੰਨਾ, ਗਾਂਹ ਟਿੱਬਾ ਹੀ ਆ, ਉੱਚਾ ਥਾਂ ਨੀਵਾਂ ਥਾਂ। ਤੇ ਬਸ ਉਹਦੇ ਸਿਰ ਤੇ, ਰੱਬ ਦੇ ਸਿਰ ਤੇ ਹੀ ਹੁੰਦੀ ਆ, ਉਹੀ ਮੀਂਹ ਪਾਉਂਦਾ ਤੇ ਉਹਦੇ ਸਿਰ ਤੇ ਹੀ ਹੁੰਦੀ ਆ। ਨਾ ਇਹਦੇ ਵਿੱਚ ਕੋਈ ਮੋਟਰ ਆ, ਨਾ ਕੋਈ ਵੱਟ, ਨਾ ਬੰਨਾ, ਨਾ ਆੜ, ਨਾ ਕੋਈ ਖਾਲਾ। ਤੇ ਆ ਬਾਈ ਜੀ ਕੈਨੇਡਾ ਦੇ ਖੇਤ। ਦੱਸ ਦਈਏ ਬਰੈਂਪਟਨ ਦੇ ਵਿੱਚ ਹੈਗੇ ਆ ਆਪਾਂ ਤੇ ਕੈਲਡਨ ਵਾਲੇ ਪਾਸੇ ਆਏ ਆ। ਇੱਧਰ ਸਾਰੇ ਖੇਤ ਹੀ ਖੇਤ ਆ। ਮਾਹੌਲ ਬਹੁਤ ਵਧੀਆ, ਮੌਸਮ ਪੂਰਾ ਔਸਮ ਆ ਬਾਈ ਜੀ। ਪੂਰਾ ਸਿਰਾ ਮੌਸਮ ਆ। ਬਸ ਮੈਨੂੰ ਲੱਗਦਾ ਕਿ ਦੋਵਾਂ ਚਾਰਾਂ ਦਿਨਾਂ ਨੂੰ ਮਸ਼ੀਨ ਲੱਗ ਜਾਣੀ ਇੱਥੇ, ਵੱਢ ਦੇਣਗੇ। ਤੇ ਹੋਰ ਆ ਵੀ ਇਹ ਨਾਲ ਹੀ ਜਿਹੜੇ ਇਹਨਾਂ ਦੇ ਆਹ ਸਟੋਰ ਆ ਵੱਡੇ ਵੱਡੇ, ਸਟੋਰਾਂ ਦੇ ਵਿੱਚ ਹੀ ਇਹਨਾਂ ਨੇ ਸਟੋਰ ਕਰ ਲੈਣੀ ਕਣਕ ਤੇ ਵੇਚਦੇ ਨਹੀਂ ਨਾਲ ਦੀ ਨਾਲ। ਆਪਣੇ ਵਰਗਾ ਹੁੰਦਾ ਵੀ ਜਿੰਨਾ ਫਸਲ ਹੁੰਦੀ ਹੈ, ਜਿੰਨਾ ਰੇਟ ਆ ਸੈੱਟ ਤੇ ਉਹ ਜੇਬ 'ਚ ਹੀ ਹੈਗੀ ਆ, ਇਹਦੇ ਵਿੱਚ ਰੱਖਦੇ ਆ, ਜਦੋਂ ਰੇਟ ਰੂਟ ਚੰਗਾ ਬਣ ਜੇ ਉਸ ਤੋਂ ਬਾਅਦ ਇਹ ਵੇਚਦੇ ਆ। ਤੇ ਉਹ ਵੱਲੋਂ ਸਾਰੇ ਫਾਰਮਾਂ ਜਿੰਨੇ ਵੀ ਹੈਗੇ ਇਹਨਾਂ ਦੇ ਆਪੋ ਆਪਣੇ ਜਿਹੜੇ ਸਟੋਰ ਬਣਾਏ ਆ ਵੱਡੇ ਵੱਡੇ, ਜਿੰਨੀਆਂ ਫਸਲਾਂ ਹੈਗੀਆਂ ਇਹ ਸਾਰੀਆਂ ਆਪਦੀਆਂ ਸਟੋਰ ਕਰ ਲੈਂਦੇ ਆ, ਤੇ ਚੰਗਾ ਰੇਟ ਹੁੰਦਾ ਫੇਰ ਵੇਚਦੇ ਆ। ਇਹ ਆ ਬਾਈ ਜੀ ਕੈਨੇਡਾ ਦੀ ਕਣਕ। ਮੌਸਮ ਘੈਂਟ ਅੱਜ ਪੂਰਾ।